ਗੱਲ ਕਰਾਂਗੇ ਇੱਕ ਬਹੁਤ ਹੀ ਕੰਟਰੋਵਰਸ਼ੀਅਲ ਟੌਪਿਕ ਹੈ ਇਹ ਹੋਰ ਜਿਆਦਾ ਕੰਟਰੋਵਰਸ਼ੀਅਲ ਬੰਦਾ ਜਾ ਰਿਹਾ ਹੈ ਵਿਕਰਮ ਸਿੰਘ ਮਜੀਠੀਆ ਜੀ ਨੂੰ ਜਮਾਨਤ ਮਿਲ ਗਈ ਹੈ ਗੱਲ ਇਹ ਹੈ ਕਿ ਇਹ ਜਮਾਨਤ ਮਨਜੁਬ ਸੁਪਰੀਮ ਕੋਰਟ ਵੱਲੋਂ ਦਿੱਤੀ ਗਈ ਹੈ ਤੇ 2 ਤਰੀਕ ਨੂੰ ਇਹ ਆਰਡਰ ਆਇਆ ਮੈਂ ਆਰਡਰ ਦੀ ਕਾਪੀ ਪੜ੍ਹੀ ਹੈ ਪਰसों ਤੋਂ ਮੈਂ ਨਹੀਂ ਬੋਲ ਰਿਹਾ ਸੀ ਕਿਉਂਕਿ ਜਦੋਂ ਤੱਕ ਤੱਥ ਨਹੀਂ ਦੇਖ ਲੈ ਜਾਣ ਉਦੋਂ ਤੱਕ ਕੋਈ ਟਿੱਕਾ ਟਿੱਪਣੀ ਨਹੀਂ ਕਰਨੀ ਚਾਹੀਦੀ ਹੈ ਇਹ ਕਲੀਅਰ ਹੈ ਕਿ ਜਦੋਂ ਪੰਜੇ 6 2000 ਪੰਜੇ ਨੂੰ ਮਤਲਬ 7 ਮਹੀਨਾ ਪਹਿਲਾਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਉਦੋਂ ਵੀ ਮੈਂ ਆਪਣੇ ਫੇਸਬੁੱਕ ਤੇ ਕਿਹਾ ਸੀ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੇਰਾ ਜਨਮ ਜਨਮਾਂਤਰ ਦਾ मतभेद रहेगा मतभेद कोई मेरा निजी नहीं मतभेद कोई राजनीतिक नहीं ये विचारधारा का मतभेद है आइडियोलॉजिकल मतभेद है आइडियोलॉजी का है ठीक है गल है कि हुन जो मान्यता मिली है 7 महीने बाद ठीक है मानयोग सुप्रीम कोर्ट ने जो टिप्पणी की है तकरीबन ऐसे के नाल मिल्दा जुलदा ਆਪਣੇ ਫੇਸਬੁੱਕ ਤੇ ਮੈਂ ਲਿਖਿਆ ਹੋਇਆ ਸੀ ਮਦੋ ਵੀ ਮੈਂ ਲਿਖਿਆ ਹੋਇਆ ਸੀ ਕਿ ਵਿਕਰਮ ਮਜੀਠੀਆ ਦੇ ਨਾਲ ਮੇਰਾ ਹਮੇਸ਼ਾ મતਭੇਦ ਰਹੇਗਾ ਤੇ ਇੱਕ ਵਾਰੀ ਨਹੀਂ ਮੈਂ ਤਿੰਨ ਵਾਰੀ ਲਿਖਿਆ ਸੀ ਤੁਸੀਂ ਉਸ ਦਿਨ ਦਾ ਮੇਰਾ ਫੇਸਬੁੱਕ ਪੜ ਸਕਦੇ ਹੋ ਠੀਕ ਹੈ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਸਲੂਕੀ ਕੀਤੀ ਗਈ ਮੈਂ ਉਸ ਤੇ ਨਿਖੇਦੀ ਜਰੂਰ ਕੀਤੀ ਹੈ ਔਰ ਦੇਖੋ ਅਸੀਂ ਤਾਂ ਬਹੁਤ ਵੱਡੇ ਵੱਡੇ ਮੁਜਰਮ ਫਰਦੇਸੀ ਗੈਂਗਸਟਰ ਵੀ ਫਰਦੇਸੀ ਲੇਕਿਨ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਅਸੀਂ ਤੰਗ ਪਰੇਸ਼ਾਨ ਨਹੀਂ ਕਰਦੇ ਸੀ ਕਦੇ ਵੀ ਨਹੀਂ ਕੀਤਾ ਜਿਸ ਨੇ ਗਲਤੀ ਕੀਤੀ ਹੈ ਉਸ ਨੂੰ ਜੋ ਮਰਜ਼ੀ ਕਰੋ ਕਾਨੂੰਨਨ ਉਹਨੂੰ ਸਜ਼ਾ ਦਿਲਵਾਓ ਲੇਕਿਨ ਪਰਿਵਾਰ ਦੇ ਨਾਲ ਕੋਈ ਬਦਸਲੂਕੀ ਨਹੀਂ ਹੋਣੀ ਚਾਹੀਦੀ ਹੈ ਤਾਂ ਮੈਂ ਪਰਿਵਾਰ ਦੇ ਨਾਲ ਜੋ ਬਦਸਲੂਕੀ ਹੋਈ ਸੀ ਉਸ ਦੀ ਉਸ ਦੇ ਉੱਤੇ ਮੈਂ ਟਿੱਪਣੀ ਕੀਤੀ ਸੀ ਗੱਲ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਲੀਅਰ ਕਰ ਦਿੱਤਾ ਕਿ ਵਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲੀ ਹੋਈ ਸੀ ਕਿਸ ਕੇਸ ਦੇ ਵਿੱਚ ਮੈਂ ਇੱਥੇ ਕਲੀਅਰ ਕਰਦਾ ਇਹ ਜਿਹੜਾ ਕੇਸ ਹੈ ਜੋ 7 ਮਹੀਨਾ ਪਹਿਲਾਂ ਦਰਜ ਹੋਇਆ ਸੀ ਵਿਜੀਲੈਂਸ ਵੱਲੋਂ ਇਹ ਇਨਕਮ ਤੋਂ ਵਧ ਪ੍ਰੋਪਰਟੀ ਦਾ ਕੇਸ ਹੈ ਜੋ ਕਿ ਮੈਂ ਸਿੰਪਲੀ ਕਿਹਾ ਸੀ ਉਹ ਵਿਕਰਮ ਮਜੀਠੀਆ ਤੇ ਲਾਗੂ ਨਹੀਂ ਹੁੰਦਾ ਹੈ ਠੀਕ ਜੋ ਡਰੱਗਸ ਦਾ ਕੇਸ ਹੈ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰੀ ਤੰਤਰ ਦੇ ਖਾਸ ਕਰ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਪਸਲੀ ਬਟੇਰੇ ਲੋਕ ਨੇ ਉਹਦੇ ਵਿੱਚ ਦੋ ਮੰਤਰੀ ਵੀ ਸ਼ਾਮਿਲ ਨੇ ਜੋ ਮੇਰੀਆਂ ਫੋਟੋਆਂ ਲਗਾ ਲਗਾ ਕੇ ਇਲੈਕਸ਼ਨ ਲੜੇ ਸੀਗੇ ਉਹਨਾਂ ਨੇ ਕਿਹਾ ਕਿ ਕੁੰੌਰ ਵਿਜੇ ਪ੍ਰਤਾਪ ਨੇ ਵਿਕਰਮ ਮਜੀਠੀਆ ਦੀ ਸਪੋਰਟ ਕੀਤੀ ਜਾਂ ਉਹਨੇ ਦਾ ਹੱਕ ਦੇ ਵਿੱਚ ਗੱਲ ਕੀਤੀ ਤੁਸੀਂ ਦੇਖ ਲਓ ਮੇਰਾ ਫੇਸਬੁਕ ਤੁਹਾਡੇ ਸਾਹਮਣੇ ਹੈ ਕਿੱਥੇ ਗੱਲ ਕੀਤੀ ਲੇਕਿਨ ਇਹ ਕਲੀਅਰ ਹੈ ਕਿ ਜਦੋਂ ਇਹ ਸਰਕਾਰ ਬਣੀ ਸੀ ਭਗਵੰਤ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ ਉਦੋਂ ਵਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਉਹਨਾਂ ਦੇ ਉੱਤੇ ਡਰੱਗਸ ਦਾ ਐਫ ਆਈ ਆਰ ਹੋਇਆ ਸੀ ਇਹ ਡੇਟ ਸੀਗਾ 23 23 ਦਸੰਬਰ ਦਾ ਮਹੀਨਾ ਸੀ 2021 ਦਾ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ 23 ਦਸੰਬਰ ਦਾ ਮਹੀਨਾ ਐਫ ਆਈ ਆਰ ਨੰਬਰ 2 ਪੰਜਾਬ ਸਟੇਟ ਕ੍ਰਾਈਮ ਸੈੱਲ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਸੀ ਇਹ ਡਰੱਗਸ ਦਾ ਕੇਸ ਸੀਗਾ ਤੇ ਇਲੈਕਸ਼ਨ ਵਾਸਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਾਹਤ ਮਿਲੀ ਸੀ ਕਿ ਇਲੈਕਸ਼ਨ ਤੱਕ ਉਹ ਬਾਹਰ ਰਹਿ ਸਕਦੇ ਨੇ ਤੇ ਉਹ 24 ਤਰੀਕ ਨੂੰ 24 ਫਰਵਰੀ ਕਿਉਂਕਿ 20 ਫਰਵਰੀ 2022 ਨੂੰ ਇਲੈਕਸ਼ਨ ਹੋ ਗਿਆ ਤੇ 24 ਫਰਵਰੀ ਨੂੰ ਵਿਕਰਮ ਮਜੀਠੀਆ ਨੇ ਸਰੈਂਡਰ ਕੀਤਾ ਮਾਰਚ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ ਤੇ ਇਹ ਕਲੀਅਰ ਹੈ ਕਿ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਨੇ ਉਦੋਂ विक्रम मजिटिया जेल ਦੇ ਵਿੱਚ ਸੀਗੇ ਔਰ ਡਰੱਗਸ ਦੇ ਕੇਸ ਦੇ ਵਿੱਚ ਉਸ ਤੋਂ ਬਾਅਦ ਦੇਖੋ ਡਰੱਗਸ ਦੇ ਕੇਸ ਦੇ ਵਿੱਚ 10 ਅਗਸਤ 2022 ਨੂੰ ਵਿਕਰਮ ਮजिटिया ਨੂੰ ਜ਼ਮਾਨਤ ਮਿਲ ਰਹੀ ਹੈ ਔਰ ਮੈਂ ਇਹੀ ਕਿਹਾ ਸੀ ਨਾ ਕਿ ਇਹ ਸਰਕਾਰੀ ਤੰਤਰ ਨੇ ਔਰ ਸਰਕਾਰੀ ਤੰਤਰ ਕਿਸ ਦਾ ਭਗਵੰਤ ਮਾਨ ਜੀ ਦਾ ਸਰਕਾਰੀ ਤੰਤਰ ਸਰਕਾਰੀ ਤੰਤਰ ਨੇ ਇਹ ਜ਼ਮਾਨਤ ਕਰਵਾਈ ਸੀ ਮੈਂ ਇਹ ਵੀ ਕਿਹਾ ਸੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਜਮਾਨਤ ਕਰਵਾਈ ਗਈ। ਨਾ ਤੁਸੀਂ ਉਹ ਧੋਰੀ ਮੰਡ ਲਿਆ ਨਾ ਕੋਈ ਚਲਾਨ ਦਿੱਤਾ ਨਾ ਕੋਈ ਪੁੱਛਗੀ ਛੋਈ। ਤੇ ਜਦੋਂ ਮਾਨਯੋਗ ਹਾਈ ਕੋਰਟ ਨੇ 10 ਅਗਸਤ 2022 ਨੂੰ ਪੁੱਛਿਆ ਕਿ ਤੁਸੀਂ ਕੋਈ ਰਿਮਾਂਡ ਲੈਣਾ ਹੈ ਕੋਈ ਚਲਾਨ ਦੇਣਾ ਹੈ ਤੇ ਕੋਈ ਜਵਾਬ ਨਹੀਂ ਸਿਗਾ ਇਹਨਾਂ ਦੇ ਵਕੀਲ ਸਹਿਬਾਨ ਜਿਹੜੇ ਸੀਗਾ। ਕੋਈ ਜਵਾਬ ਇਹਨਾਂ ਦੇ ਕੋਲ ਨਹੀਂ ਸੀਗਾ ਤੇ ਇਸ ਤੋਂ ਇਹ ਸਿੱਧਾ ਸਾਫ ਜਾਹਿਰ ਹੁੰਦਾ ਹੈ ਕਿ ਇਹ ਜ਼ਮਾਨਤ ਕਰਵਾਈ ਗਈ ਸੀ ਠੀਕ ਹੈ ਉਦੋਂ ਇੱਕ ਚੀਫ ਮਿਨਿਸਟਰ ਹੁੰਦੇ ਸੀ ਭਗਵੰਤ ਮਾਨ ਜੀ ਤੇ ਇੱਕ ਸੁਪਰ ਚੀਫ ਮਿਨਿਸਟਰ ਵੀ ਹੁੰਦੇ ਸੀ ਉਹ ਪਤਾ ਨਹੀਂ ਕਿੱਥੇ ਚਲੇ ਗਏ ਠੀਕ ਹੈ ਰਾਘੋ ਚੱड्ढा ਜੀ ਤੇ ਇਸ ਜ਼ਮਾਨਤ ਦੇ ਬਾਰੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਜੀ ਬੋਲ ਸਕਦੇ ਨੇ ਜਾਂ ਰਾਘੋ ਚੱड्ढा ਜੀ ਦੱਸ ਸਕਦੇ ਨੇ ਕਿਉਂ ਕਿਉਂਕਿ ਜੋ ਸੁਪਰੀਮੋ ਮਾਨ ਸਾਹਿਬ ਦੇ ਜੋ ਸੁਪਰੀਮ ਕੋਰਟ ਦਿੱਲੀ ਵਾਲੇ ਸੀਗੇ ਉਹਨਾਂ ਨੇ ਤਾਂ ਵਿਕਰਮ ਮੁਜੀਠੀਆ ਕੋਲੋਂ ਮਾਫੀ ਵੀ ਮੰਗੀ ਸੀ ਤੇ 10 ਅਗਸਤ ਨੂੰ ਜਦੋਂ ਜ਼ਮਾਨਤ ਕਰਾ ਦਿੱਤੀ ਗਈ ਉਦੋਂ ਕੋਈ ਰਿਮਾਂਡ ਨਹੀਂ ਕੋਈ ਪੁੱਛਗਿੱਛ ਨਹੀਂ ਉਹ ਡਰੱਗਸ ਦਾ ਕੇਸ ਸੀਗਾ ਠੀਕ ਜਦੋਂ ਸੁਪਰ ਸੀਐਮ ਰਾਘਵ ਚੱड्ढा ਜੀ ਪੰਜਾਬ ਦੇ ਸੀਨ ਤੋਂ ਆਊਟ ਹੋ ਗਏ ਔਰ ਵਿਕਰਮ ਮੁਜੀਠੀਆ ਨੇ ਨਿੱਜੀ ਟਿੱਪਣੀ ਕਰਨੀ ਸ਼ੁਰੂ ਕਰ ਦਿੱਤੀ ਮਾਨ ਸਾਹਿਬ ਦੇ ਖਿਲਾਫ ਖਾਸ ਕਰਕੇ ਜੋ ਚੋਹਾਲ ਡੈਮ ਦਾ ਮਸਲਾ ਸੀ ਜਾਂ ਉਹਨਾਂ ਦਾ ਪਰਿਵਾਰਿਕ ਮਸਲਾ ਸੀ ਜੋ ਉਹਨਾਂ ਦੇ ਬੱਚੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਇਹ ਸਾਰੀ ਟਿੱਪਣੀ ਜਦੋਂ ਵਿਕਰਮ ਮੁਜੀਠੀਆ ਨੇ ਸ਼ੁਰੂ ਕੀਤੀ ਤਾਂ ਨਿੱਜੀ ਖੁੰਧਕੜਨ ਵਾਸਤੇ ਉਹਨਾਂ ਨੇ ਇੱਕ ਕੇਸ ਦਰਜ ਕੀਤਾ ਵਿਜੀਲੈਂਸ ਦਾ ਜੋ ਕਿ ਕੇਸ ਬੰਦਾ ਨਹੀਂ ਹੈ ਮੈਂ ਚੈਲੰਜ ਕਰਦਾ ਹਾਂ ਤੁਸੀਂ ਵੀ ਇੱਥੇ ਹੋ ਮੈਂ ਵੀ ਇੱਥੇ ਹਾਂ ਅਦਾਲਤ ਦੇ ਵਿੱਚ ਕੇਸ ਚੱਲ ਗਿਆ ਹੈ ਤੇ ਅਦਾਲਤ ਦੇ ਵਿੱਚ ਕੇਸ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ ਤ ਬਣਨਾ ਕੁਝ ਵੀ ਨਹੀਂ ਹੈ ਕਿਉਂਕਿ ਇਹ ਕੇਸ ਕਿਉਂਕਿ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਪਹਿਲਾਂ ਤੋਂ ਹੀ ਹੈ ਤੇ ਇਹ ਕੇਸ ਨਹੀਂ ਬੰਦਾ ਹੈ ਤੇ ਤੁਸੀਂ ਰਾਜਨਾਮਾ ਕੀਤਾ ਡਰੱਗਸ ਦੇ ਕੇਸ ਦੇ ਵਿੱਚ ਰਾਜਨਾਮਾ ਕੀਤਾ ਤੁਸੀਂ ਬਰਗਾੜੀ ਬੇਅਦਬੀ ਦੇ ਕੇਸ ਦੇ ਵਿੱਚ ਇਹਨਾਂ ਕੇਸਾਂ ਦੇ ਵਿੱਚ ਹੋ ਗਿਆ ਤੁਹਾਡਾ ਰਾਜਨਾਮਾ ਤੇ ਰਾਜਨਾਮੇ ਤੋਂ ਬਾਅਦ ਤੁਸੀਂ ਨਿਜਿਕ ਹੁੰਦਕ ਦੇ ਵਿੱਚ ਇੱਕ ਨਵਾਂ ਕੇਸ ਤੁਸੀਂ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਦਰਜ ਕਰਾਇਆ ਔਰ ਤੁਸੀਂ ਦੇਖ ਲੈਣਾ ਇਹਦੇ ਵਿੱਚ ਕਦੇ ਵੀ ਸਜ਼ਾ ਨਹੀਂ ਹੋ ਸਕਦੀ ਹੈ ਹੋਈ ਨਹੀਂ ਸਕਦੀ ਅੱਜ ਵੀ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਰਡਰ ਪਾਸ ਕੀਤਾ ਤੁਸੀਂ ਪੜ੍ਹ ਸਕਦੇ ਹੋ ਤਾਂ ਉਹਨਾਂ ਨੇ ਇਹ ਕਿਹਾ ਕਿ ਕਿ 2021 ਦਾ ਕੇਸ ਹੈ 10 ਅਗਸਤ 2022 ਨੂੰ ਜ਼ਮਾਨਤ ਮਿਲ ਗਈ ਹੈ। ਔਰ 4 ਸਾਲ ਤੋਂ ਜ਼ਿਆਦਾ ਬੀਤ ਗਏ ਫਿਰ ਵੀ ਤੁਸੀਂ ਚਲਾਨ ਨਹੀਂ ਦਿੱਤਾ। ਇਸ ਕੇਸ ਦੇ ਵਿੱਚ ਡਰੱਗਸ ਦੇ ਕੇਸ ਦੇ ਵਿੱਚ ਚਲਾਨ ਨਹੀਂ ਦਿੱਤਾ। ਇੱਕ ਚੀਜ਼ ਮੈਂ ਹੋਰ ਕਹਾਂਗਾ ਕਿ ਵਿਕਰਮ ਮਜੀਠੀਆ ਦੇ ਟਾਈਮ ਚਾਹੇ ਉਹਨਾਂ ਨੇ ਆਪ ਜਾਂ ਉਹਨਾਂ ਦੇ ਜਿਹੜੇ ਸਿਪਸਲਾਦ ਸੀਗੇ ਬਹੁਤ ਸਾਰੀ ਟੀਮ ਸੀਗੀ ਲੋਕਾਂ ਦੇ ਉੱਤੇ ਅਨਿਆਇ ਅਤਿਆਚਾਰ ਬਹੁਤ ਜ਼ਿਆਦਾ ਹੋਇਆ ਬਹੁਤ ਜ਼ਿਆਦਾ ਅਨਿਆਇ ਅਤਿਆਚਾਰ ਹੋਇਆ ਤੇ ਇਸ ਕਰਕੇ ਵਿਕਰਮ ਮਜੀਠੀਆ ਨੂੰ ਕਿਸੇ ਪਾਸੋਂ सिंपैथी ਪੰਜਾਬ ਦੇ ਵਿੱਚ ਨਹੀਂ ਮਿਲਦੀ ਨਾ ਮਿਲ ਸਕਦੀ ਹੈ ਕਿਉਂ ਕਿ ਜੋ ਅਨਿਆਇ ਅਤਿਆਚਾਰ ਉਹ ਹੋਇਆ ਉਹ ਵਿਕਰਮ ਮਜੀਠੀਆ ਦੀ ਹੀ ਜ਼ਿੰਮੇਵਾਰੀ ਬੰਦੀ ਹੈ ਭਾਵੇਂ ਕਿਸੇ ਨੇ ਵੀ ਕੀਤਾ ਇਹ ਬਖਰੀ ਗੱਲ ਹੈ ਕਿ ਜੋ ਕਰਨ ਤੇ ਕਰਾਉਣ ਵਾਲੇ ਲੋਕ ਸੀਗੇ ਉਹਨਾਂ ਦੇ ਨਾਲ ਵਾਲੇ ਉਹ ਆਜ ਮਾਨ ਸਾਹਿਬ ਦੇ ਕਾਫੀ ਨਜ਼ਦੀਕ ਆ ਗਏ ਨੇ ਸਰਕਾਰੀ ਤੰਤਰ ਦੇ ਕਾਫੀ ਨਜ਼ਦੀਕ ਆ ਗਏ ਨੇ ਤਾਂ ਇੱਕ ਵਿਅਕਤੀ ਨੂੰ ਤਾਂ ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਪਹਿਲਾ ਕੈਂਡੀਡੇਟ ਵੀ ਡਿਕਲੇਅਰ ਕਰ ਦਿੱਤਾ ਹੈ ਤਾਂ ਜੇਕਰ ਉਹ ਲੋਕ ਚੰਗੇ ਵਿਕਰਮ ਮਜੀਠੀਆ ਮਾਲਾ ਇਹ ਗੱਲ ਸਮਝ ਤੋਂ ਪਰੇ ਦੀ ਹੈ ਤੇ ਤੁਸੀਂ ਬਾਰ ਬਾਰ ਕਹਿ ਰਹੇ ਹੋ ਨਸ਼ਿਆ ਦੇ ਖਿਲਾਫ ਨਸ਼ਿਆ ਦੇ ਖਿਲਾਫ ਇਹ ਕਾਰਵਾਈ ਨਸ਼ਿਆ ਦੇ ਖਿਲਾਫ ਨਹੀਂ ਹੈ ਨਸ਼ਿਆ ਦੇ ਖਿਲਾਫ ਜੇਕਰ ਕੋਈ ਕਾਰਵਾਈ ਹੁੰਦੀ ਤਾਂ ਤੁਸੀਂ ਇਸ ਕੇਸ ਦੇ ਵਿੱਚ ਮੰਨ ਲਓ ਫਰਵਰੀ ਮਹੀਨੇ ਤੋਂ ਉਹ ਜੇਲ੍ਹ ਦੇ ਵਿੱਚ ਸੀਗੇ ਮਾਰਚ ਦੇ ਵਿੱਚ ਤੁਸੀਂ ਆ ਗਏ ਤਾਂ ਮਾਰਚ ਤੋਂ ਬਾਅਦ ਅਪ੍ਰੈਲ ਮਈ ਜੂਨ ਜੁਲਾਈ ਅਗਸਤ ਤੁਸੀਂ ਇੱਕ ਵਾਰੀ ਤਾਂ ਪੁੱਛਗਿਛ ਕਰਾ ਸਕਦੇ ਸੀ ਰਿਮਾਂਡ ਲੈ ਸਕਦੇ ਸੀ ਤੁਸੀਂ ਰਿਮਾਂਡ ਲਿਆ ਨਹੀਂ ਇਹ ਮਾਂਜੋਗ ਹਾਈ ਕੋਰਟ ਦਾ ਆਰਡਰ ਮੇਰੇ ਸਾਹਮਣੇ ਹੈ ਔਰ ਤੁਸੀਂ ਦੇਖ ਸਕਦੇ ਹੋ ਕੋਈ ਪੰਨਾ 2 ਪੰਨਾ ਦਾ ਆਰਡਰ ਨਹੀਂ ਹੈ ਇਹ 26 ਪੰਨਿਆਂ ਦਾ ਆਰਡਰ ਹੈ 26 ਪੇਜ ਨੇ ਇਹਦੇ ਵਿੱਚ ਤੇ ਹਰ ਚੀਜ਼ ਇਸ ਕੇਸ ਦੀ ਇਹਦੇ ਵਿੱਚ ਲਿਖੀ ਹੋਈ ਹੈ ਤੇ ਮੇਰਾ ਇਹ ਕਹਿਣਾ ਹੈ ਕਿ ਬਰਗਾੜੀ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਇਹਨਾਂ ਡਰੈਕਸ ਦੇ ਕੇਸਾਂ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਤੇ ਇੱਕ ਇਨਕਮ ਤੋਂ ਵਧ ਪ੍ਰੋਪਰਟੀ ਦਾ ਕੇਸ ਤੁਸੀਂ ਦਰਜ ਕੀਤਾ ਇਹ ਚੀਜ਼ ਜੋ ਹੈ ਇਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਤੇ ਮੇਰੀ ਜੋ ਉਦੋਂ ਦੀ ਟਿੱਪਣੀ ਹੈ ਇਹ ਤਕਰੀਬਨ ਤਕਰੀਬਨ ਮੇਲ ਖਾਂਦਾ ਹੈ ਗੱਲ ਆ ਜਾਂਦੀ ਹੈ ਪੁਲਿਸ ਦੀ ਜਦੋਂ ਪੁਲਿਸ ਅਫਸਰ ਇਹਨਾਂ ਕੰਮਾਂ ਦੇ ਵਿੱਚ ਲੱਗ ਜਾਂਗੇ ਜੋ ਮੇਨ ਕੇਸ ਹੈ ਜੈਨੂਨ ਕੇਸ ਹੈ ਉਧਰ ਕਿਸੇ ਨੇ ਤਪਤੀਸ਼ ਨਹੀਂ ਕਰਮੀ ਹੈ ਤੇ ਜੋ ਪੋਲੀਟੀਕਲ ਫੰਡ ਡਾਟਾ ਦਾ ਕੇਸ ਹੈ ਉਧਰ ਪੁਲਿਸ ਤੰਤਰ ਜਦੋਂ ਲੱਗ ਜਾਂਦਾ ਹੈ ਤਾਂ ਫਿਰ ਹੁੰਦਾ ਕੀ ਹੈ ਗੈਂਗਸਟਰ ਹਾਵੀ ਹੋ ਜਾਂਦੇ ਨੇ ਗੈਂਗਸਟਰ ਬਾਦ ਆ ਜਾਂਦਾ ਹੈ ਫਿਰੋਤੀ ਆਹ ਇੰਡਸਟਰੀ ਬਣੀ ਹੋਈ ਹੈ ਫਿਰੋਜ਼ਪੁਰ ਤੋਂ ਹੀ ਲੈ ਲੋ ਪੱਟੀ ਤਰਨਤਾਰਨ ਅੰਮ੍ਰਿਤਸਰ ਬਟਾਲਾ ਗੁਰਦਾਸਪੁਰ ਜਲੰਧਰ ਬਾਕੀ ਏਰੀਆ ਦੇ ਵਿੱਚ ਵੀ ਹੋਊਗਾ ਲੇਕਿਨ ਇਧਰ ਤਾਂ ਫਿਰੋਤੀ ਇੰਡਸਟਰੀ ਬਣੀ ਹੋਈ ਹੈ ਤੇ ਆਏ ਦਿਨ ਮਰਡਰ ਹੋ ਰਿਹਾ ਹੈ ਆਦਮੀ ਦੇ ਜਾਨ ਦੀ ਕੋਈ ਕੀਮਤ ਨਹੀਂ ਹੈ ਕਿਉਂ ਕਿਉਂਕਿ ਪੁਲਿਸ ਤੰਤਰ ਉਧਰ ਲੱਗਿਆ ਹੋਇਆ ਹੈ ਨਾਲ ਹੀ ਤੁਸੀਂ ਦੇਖੋ ਕੁਝ ਸਮਾਂ ਪਹਿਲਾਂ ਇੱਕ ਪੰਜਾਬ ਕੇਸਰੀ ਇੱਕ ਅਖਬਾਰ ਹੈ ਜਾਨਾ ਮਾਨਾ ਅਖਬਾਰ ਹੈ ਇਹਨਾਂ ਦੇ ਜੋ ਪ੍ਰਬੰਧਕ ਜਾਂ ਸੰਪਾਦਕ ਨੇ ਉਹਨਾਂ ਦੇ ਖਿਲਾਫ ਵੀ ਮੁਕਦਮੇ ਦਰਜ ਹੋਏ ਤੇ ਸਰਕਾਰ ਦੇ ਜਿੰਨੇ ਵੀ ਮਹਕਮੇ ਹੁੰਦੇ ਨੇ ਸਾਰੇ ਮਹਕਮਿਆਂ ਨੂੰ ਉਸ ਪਾਸੇ ਲਗਾ ਦਿੱਤਾ ਗਿਆ ਇਹ ਵੀ ਇੱਕ ਵੈਂਡੇਟਾ ਸੀਗਾ ਉਸ ਤੋਂ ਪਹਿਲਾਂ ਦਿੱਲੀ ਅਸੈਂਬਲੀ ਦੇ ਵਿੱਚ ਇੱਕ ਲੀਡਰ ਨੇ ਕੋਈ ਗਲਤੀ ਕੀਤੀ ਸੀ ਤੇ ਉਸ ਦੇ ਉੱਤੇ ਰੋਲਰ ਉੱਪਰ ਹੋਇਆ ਸੀ ਕਿਉਂਕਿ ਉਹਦੇ ਵਿੱਚ ਗੁਰੂ ਸਾਹਿਬਾਨ ਦਾ ਕੁਝ ਜ਼ਿਕਰ ਆਇਆ ਸੀ ਦਿੱਲੀ ਦੀ ਅਸੈਂਬਲੀ ਕਹਿ ਰਹੀ ਹੈ ਕਿ ਵੀਡੀਓ ਸਹੀ ਹੈ ਤੇ ਪੰਜਾਬ ਦੇ ਵਿੱਚ ਉਹ ਵੀ ਜਲੰਧਰ ਦੇ ਵਿੱਚ ਆਊਟ ਆਫ ਜੂਰਿਸਡਿਕਸ਼ਨ ਪੁਲਿਸ ਨੇ ਕੇਸ ਬਣਾਇਆ ਮੈਂ ਇਹੀ ਕੰਮ ਰਹਾ ਖਾਸ ਕਰ ਪੁਲਿਸ ਅਫਸਰਾਂ ਨੂੰ ਅਸੀਂ ਵੀ ਪੁਲਿਸ ਅਫਸਰ ਰਹੇ ਹਾਂ ਕੀ ਤੁਸੀਂ ਗਲਤ ਕੰਮਾਂ ਦੇ ਪਾਸੇ ਕਿਉਂ ਜਾ ਰਹੇ ਹੋ ਮੈਂ ਅੱਜ ਵੀ ਕਹਾਂਗਾ ਕਿ ਜੇਕਰ ਤੁਸੀਂ ਤਫਤੀਸ਼ ਕਰਨੀ ਹੈ ਤਾਂ ਜਿਹੜਾ ਡਰੱਗਸ ਦਾ ਕੇਸ ਹੈ ਨਾ ਇਸ ਕੇਸ ਦੀ ਤਫਤੀਸ਼ ਕਰ ਲੋ 4 ਸਾਲ ਬੀਤ ਗਏ ਤੁਸੀਂ ਕਰ ਵੀ ਨਹੀਂ ਸਕਦੇ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਤੁਸੀਂ ਨਹੀਂ ਕਰ ਸਕਦੇ ਔਰ ਜਦੋਂ ਪੋਲਿਟੀਕਲ ਵੈਂਡੇਟਰ ਦੀ ਗੱਲ ਆਉਂਦੀ ਹੈ ਤਾਂ ਤੁਰੰਤ 1% ਤੋਂ ਜ਼ਿਆਦਾ ਪੁਲਿਸ ਵਾਲੇ ਨਹੀਂ ਹੋਣਗੇ ਇਸ ਤਰ੍ਹਾਂ ਦੇ ਜੋ ਇਹ ਸਾਰਾ ਕੰਮ ਕਰਦੇ ਨੇ ਤੇ 99% ਜੋ ਪੁਲਿਸ ਵਾਲੇ ਹੁੰਦੇ ਨੇ ਉਹ ਮੂਕ ਦਰਸ਼ਕ ਬਣ ਕੇ ਬੈਠੇ ਹੁੰਦੇ ਨੇ ਉਹ ਤਮਾਸ਼ਾ ਦੇਖਦੇ ਨੇ ਕੀ ਹੋ ਕੀ ਰਿਹਾ ਹੈ ਇਸ ਕਰਕੇ ਅੱਜ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਹੈ। ਔਰ ਪੰਜਾਬ ਦੇ ਵਿੱਚ ਇਮਰਜੈਂਸੀ ਵਰਗਾ ਹਾਲਾਤ ਹੈ। ਤੇ ਮੈਂ ਇਹ ਹੀ ਕਹਾਂਗਾ ਕਿ ਘਟੋ ਘਟ ਰਾਘਵ ਚੱਡਾ ਜੀ ਨੂੰ ਸਾਹਮਣੇ ਆ ਕੇ ਇੱਕ ਵਾਰੀ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਹੈ। ਬੋਲਣਾ ਜ਼ਰੂਰ ਚਾਹੀਦਾ ਹੈ ਕਿ ਇਹ ਮੁਕਦਮਾ ਕਿਸ ਤਰੀਕੇ ਦੇ ਨਾਲ ਹੋਇਆ ਤੇ ਇਹਦੇ ਵਿੱਚ ਜ਼ਮਾਨਤ ਕਿਸ ਤਰੀਕੇ ਦੇ ਨਾਲ ਮਿਲੀ ਕਿਉਂ ਕਿ ਇਹ ਜਨਤਾ ਦਾ ਹੱਕ ਹੈ ਨਾ। ਜਿਹੜੇ ਹੁਕਮਰਾਨ ਹੁੰਦੇ ਨੇ ਮੰਨ ਲਓ ਕੋਈ ਪੰਜਾਬ ਦਾ ਮੁੱਖ ਮੰਤਰੀ ਹੈ ਕੋਈ ਮੰਤਰੀ ਹੈ ਜਾਂ ਕੋਈ ਵੀ ਹੈ ਉਹਨਾਂ ਦੀ ਵਫਾਦਾਰੀ ਪੰਜਾਬ ਦੇ ਪ੍ਰਤੀ ਹੋਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੇ ਪ੍ਰਤੀ ਹੋਣੀ ਚਾਹੀਦੀ ਹੈ ਲੇਕਿਨ ਇਸ ਵਫਾਦਾਰੀ ਤੋਂ ਪਰੇ हट ਕੇ ਜੇਕਰ ਕੋਈ ਰਾਜਨੀਤੀ ਹੋ ਰਹੀ ਹੈ ਤਾਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਹਰ ਪਾਸਿਓਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਮੈਂ ਹਮੇਸ਼ਾ ਦੇਖੋ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਦਾ ਪਾਵੇ ਮੀਡੀਆ ਦੇ ਵਿੱਚ ਪਾਵੇ ਤੁਸੀਂ ਪੰਜਾਬ ਐਸੈਂਬਲੀ ਦੇ ਵਿੱਚ ਮੇਰੇ ਡਿਬੇਟ ਕੱਟ ਕੇ ਦੇਖ ਲਓ ਹਮੇਸ਼ਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹੱਕ ਸੱਚ ਦੀ ਗੱਲ ਕੀਤੀ ਹੈ ਆਜ ਵੀ ਮੈਂ ਪੰਜਾਬੀਆਂ ਦੇ ਹੱਕ ਸੱਚ ਦੀ ਗੱਲ ਕਰਦਾ ਹਾਂ ਤੇ ਉਸ ਦੇ ਉੱਤੇ ਹਮੇਸ਼ਾ ਅਮਲ ਕਰਾਂਗਾ ਦੁਬਾਰਾ ਮੈਂ ਕਹਾਂਗਾ ਕਿ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ ਜੋ ਅਦਾਲਤੀ ਪ੍ਰਕਿਰਿਆ ਹੈ ਚਾਹੇ ਉਹ ਡਰੱਗਸ ਦੇ ਕੇਸ ਦੀ ਹੋਵੇ चाहे ये इनकम तो प्रॉपर्टी दी की अदालती प्रक्रिया के उत्ते मैं टिप्पणी नहीं करा लेकिन जो ऑर्डर आ गया ओपन है वैबसाइट पर है असंधे जरूर टिप्पणी कर सकते हाँ आप भी देखो ये दो फरवरी मैंने दो दिन पहला का ऑर्डर है यह दस आठ दो हज़ार बई का ऑर्डर है ड्रग्स केस का ऑर्डर है तो मैं हमेशा देखो जो सच्चाई है सच्चाई बोलना है और मैं यही कहूंगा कि जो पंजाब है बॉर्डर वाला स्टेट है। ਕਿਹਾ ਜਾਂਦਾ ਸੀ ਰੰਗਲਾ ਪੰਜਾਬ। ਹਾਂ ਮੁੱਖ ਮੰਤਰੀ ਸਾਹਿਬ ਨੇ ਫੋਟੋ ਹਰ ਪਾਸੇ ਕੋਈ ਕੰਧ ਉਹਨਾਂ ਨੇ ਨਹੀਂ ਛੱਡੀ ਹੈ। ਕੋਈ ਬਸ ਵੀ ਨਹੀਂ ਛੱਡੀ ਇਹਨਾਂ ਨੇ, ਕੋਈ ਖੰਭਾ ਬਿਜਲੀ ਦਾ ਪੋਲ ਹੈ ਉਧਰ ਵੀ। ਪੰਜਾਬ ਤਾਂ ਰੰਗਲਾ ਹੋ ਗਿਆ ਤੇ ਮੀਡੀਆ ਦਾ ਵੀ ਇੱਕ ਤੁਸੀਂ ਕਹੋ 80 ਤੋਂ 90% ਮੀਡੀਆ ਅੱਜ ਗੁਲਾਮ ਬਣ ਕੇ ਬੈਠਾ ਹੋਇਆ ਹੈ ਪੰਜਾਬ ਦੀ ਜੋ ਅੱਜ ਦੀ ਬਦਹਾਲੀ ਹੈ ਉਸ ਦਾ ਜ਼ਿੰਮੇਵਾਰ ਉਹ ਮੀਡੀਆ ਵੀ ਹੈ ਤੇ ਜੋ ਬੋਲਦਾ ਹੈ ਜਾਂ ਲਿਖਦਾ ਹੈ ਵਧੇਖੀ ਦੇ ਖਿਲਾਫ ਉਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਹੋ ਜਾਂਦੀ ਹੈ ਲੇਕਿਨ ਇਹ ਇਮਰਜੈਂਸੀ ਕਦੋਂ ਤੱਕ ਚੱਲੂਗੀ ਬਹੁਤ ਦਿਨਾਂ ਤੱਕ ਇਹ ਇਮਰਜੈਂਸੀ ਨਹੀਂ ਚੱਲਣੀ ਹੈ ਤੇ ਕਿਸੇ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਸੱਤਾ ਹਮੇਸ਼ਾ ਨਹੀਂ ਰਹਦੀ ਨਹੀਂ ਰਹੀ ਹੈ ਤੁਸੀਂ ਪਾਟਲੀਪੁੱਤਰ ਦੇ ਨੰਦ ਵੰਸ਼ ਤੋਂ ਹੀ ਦੇਖ ਲਓ ਮੌਰਜ ਸਾਮਰਾਜ ਦੀ ਜਦੋਂ ਸਥਾਪਨਾ ਹੋਈ ਸੀਗੀ ਤਾਂ ਇਤਿਹਾਸ ਕਹ ਰਿਹਾ ਹੈ ਕਿ ਹਮੇਸ਼ਾ ਸੱਤਾ ਦੀ ਬਾਗਡੋਰ ਕਿਸੇ ਇੱਕ ਹੱਥ ਦੇ ਵਿੱਚ ਨਹੀਂ ਰਹੀ ਹੈ ਤਾਂ ਹਮੇਸ਼ਾ ਰੱਬ ਨੂੰ ਨਹੀਂ ਭੁੱਲਣਾ ਚਾਹੀਦਾ ਮੈਂ ਇਹੀ ਕਹਾਂਗਾ ਕਿ ਲੋਕਾਂ ਨੂੰ ਜਿਨ੍ਹਾਂ ਦੇ ਹੱਥ ਦੇ ਵਿੱਚ ਤਾਕਤ ਹੈ ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਤੁਸੀਂ ਰੱਬ ਨੂੰ ਨਾ ਭੁੱਲੋ ਠੀਕ ਹੈ ਤੇ ਜੋ ਕੇਸ ਹੈ ਡਰੱਗਸ ਦਾ ਜਕਰ ਤੁਸੀਂ ਕਰ ਸਕਦੇ ਹੋ ਤਾਂ ਡਰੱਗਸ ਦੇ ਕੇਸ ਦੇ ਵਿੱਚ ਤੁਸੀਂ ਮਹੀਨਾ ਹੋਰ ਲੈ ਲਓ 4 ਸਾਲ ਤਾਂ ਬੀਤ ਗਏ ਜੋ ਕਰਨਾ ਹੈ ਡਰੱਗਸ ਦੇ ਕੇਸ ਦੇ ਵਿੱਚ ਇੱਕ ਵਾਰੀ ਕਰਕੇ ਤੁਸੀਂ ਦਿਖਾ ਦਿਓ ਠੀਕ ਹੈ ਦੁਬਾਰਾ ਕਹਾਂਗਾ ਕਿਉਂਕਿ ਵਿਕਰਮ ਮਜੀਠੀਆ ਨੂੰ ਪੰਜਾਬ ਦੇ ਵਿੱਚ ਕੋਈ ਹਮਦਰਦੀ ਕੋਈ ਸਿੰਪੈਥੀ ਨਹੀਂ ਹੈ ਕਿਉਂਕਿ ਅਨਿਆਇ ਅਤਿਆਚਾਰ ਬਹੁਤ ਹੋਏ ਨੇ ਉਹਨਾਂ ਦੇ ਟਾਈਮ ਲੇਕਿਨ ਇਹ ਵੀ ਅਫਸੋਸ ਵਾਲੀ ਗੱਲ ਹੈ ਕਿ ਜੋ ਕਰਨ ਵਾਲੇ ਲੋਕ ਨੇ ਕਰਾਉਣ ਵਾਲੇ ਲੋਕ ਨੇ ਇਹ ਸਾਰੇ ਲੋਕ ਅੱਜ ਮਾਨ ਸਾਹਿਬ ਦੇ ਸਰਕਾਰ ਦੇ ਬਹੁਤ ਨਜ਼ਦੀਕ पहुंच गए ने ते मान साहब भी काफी ये लोग नजदीक ने तो ओ लोग चंगे हो गए तो ये माड़े हो गए यही मैं कहूंगा कि देखो आज हर पासे ट्रांजिशन दिख रहा है एक संक्रमण काल दिख रहा है लोगों को कुछ भी पता नहीं चल रहा है कि सच्चाई की है लेकिन अशी अपनी जिम्मेवारी जरूर पूरी करा और जिस तरीके ਜੋ ਵੀ ਹੋ ਸਕਦਾ ਹੈ ਜਿਸ ਕੈਪੈਸਿਟੀ ਦੇ ਵਿੱਚ ਵੀ ਜਨਤਾ ਸਾਨੂੰ ਰੱਖੇਗੀ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਲੜਨੀ ਹੈ ਹੱਕ ਸੱਚ ਦੀ ਗੱਲ ਕਰਨੀ ਹੈ ਥੈਂਕ ਯੂ ਵੈਰੀ ਮਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ